ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ, ਤੇ ਜਿਹੜਾ ਸਮੇਂ ਦੀ ਕਦਰ ਪਛਾਣਦਾ ਨਹੀਂ, ਹੋ ਰੱਬ ਉਸ ਨੂੰ ਕਦੇ ਨਾ ਕਰੇ ਉੱਚਾ, ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਜਿਹੜਾ ਪੈਰਾਂ ਹੇਠ ਲਤਾੜਿਆ ਗਿਆ, ਉਹਨਾਂ ਕੱਖਾਂ ਨੂੰ ਡੰਗਰ ਸਿਆਣਦਾ ਨਹੀਂ। ਉਹ ਨਾ ਕਦੇ ਸ਼ਹੀਦਾਂ ਵਿੱਚ ਹੋਣ ਦਾਖਲ, ਤੇ ਜਿਹੜਾ ਗੋਲੀ ਅੱਗੇ ਛਾਤੀ ਤਾਣਦਾ ਨਹੀਂ। ਉਹ ਨਾ ਕਦੇ ਸ਼ਹੀਦਾਂ ਵਿੱਚ ਹੋਣ ਦਾਖਲ, ਤੇ ਜਿਹੜਾ ਗੋਲੀ ਅੱਗੇ ਛਾਤੀ ਤਾਣਦਾ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਇਹਨਾਂ ਨੇ ਜਿਸ ਵੇਲੇ ਕੁੰਜਪੁਰਾ ਤੇ ਦਾਮਲਾ ਸੁਧਾਰ ਦਿੱਤਾ ਹੈ, ਉਸ ਤੋਂ ਬਾਅਦ ਟੀਹੇ ਦੇ ਨੇੜੇ ਆ ਕੇ ਡੇਰੇ ਕਰ ਲਏ ਹੈ। ਟੀਹੇ ਵਾਲੇ ਰੰਗੜਾਂ ਨੇ ਸੋਚਿਆ, ਵਿਚਾਰ ਕੀਤੀ ਤੇ ਬੰਦਾ ਬਹਾਦਰ ਨੂੰ ਆ ਕੇ ਉਹ ਨਜ਼ਰ ਭੇਟਾ ਲੈ ਕੇ ਮਿਲ ਪਏ ਆ। ਕਹਿੰਦੇ ਜੀ, ਸਾਡਾ ਸ਼ਹਿਰ ਬਖਸ਼ ਦਿਓ, ਸਾਥੇ ਕੋਈ ਗਲਤੀ ਵੀ ਹੋਈ ਹੈ ਤਾਂ ਖਿਮਾ ਕਰ ਦਿਓ, ਸਾਡਾ ਸ਼ਹਿਰ ਬਚਿਆ ਰਹਿਣ ਦਿਓ। ਬਾਬਾ ਬੰਦਾ ਸਿੰਘ ਬਹਾਦਰ ਨੇ ਤਰਸ ਖਾ ਕੇ ਛੱਡ ਦਿੱਤੇ ਆ, ਡੇਰੇ ਵਿੱਚ ਚਲੇ ਗਏ ਆ ਤੇ ਸ਼ਹਿਰ ਵਿੱਚ ਕੁਝ ਸਿੰਘ ਸੈਰ ਕਰਨ ਚਲੇ ਗਏ ਆ ਤੇ ਉੱਥੇ ਕੀ ਹੋਇਆ, ਆਓ ਸੁਣਦੇ ਹਾਂ ਕਿਵੇਂ ਜੰਗ ਹੋਈ ਹੈ।
ਭੇਟਾ ਨਜ਼ਰ ਬੰਦੇ ਨੂੰ ਕੀਤੀ ਟੀਹੇ ਵਾਲੇ ਰੰਗੜਾਂ ਨੇ, ਉਹਨਾਂ ਸੋਚ ਕੇ ਸੋਚ ਕੇ ਵਿਚਾਰ ਬਣਾਈ, ਸ਼ਹਿਰ ਨੂੰ ਬਚਾਉਣਾ ਲਾਜ਼ਮੀ। ਖਾ ਕੇ ਤਰਸ ਤਰਸ ਬੰਦੇ ਨੇ ਛੱਡ ਤੇ ਡੇਰੇ, ਸ਼ਹਿਰੋਂ ਬਾਹਰ ਕਰਕੇ ਲਾਏ ਲਾਏ। ਸ਼ਹਿਰ ਵਿੱਚ ਸੈਰ ਕਰਨੇ ਸਿੱਖ ਆਏ, ਸ਼ਹਿਰ ਵਿੱਚ ਸੈਰ ਕਰਨੇ ਸਿੱਖ ਆਏ।
ਹੋ ਵਿੱਚ ਚੌਂਕ ਦੇ ਉਹਨਾਂ ਨੇ ਤੱਕਿਆ ਬਈ, ਵਿੱਚ ਚੌਂਕ ਦੇ, ਚੌਂਕ ਦੇ ਉਹਨਾਂ ਨੇ ਤੱਕਿਆ, ਰੰਗੜਾਂ ਨੇ ਗਊ ਫੜ ਲਈ ਸਿੰਘਾਂ ਜਾ ਕੇ। ਜਾ ਕੇ ਉਹਨਾਂ ਨੂੰ ਡੱਕਿਆ ਰੰਗੜਾਂ ਨੇ, ਇੱਕ ਨਾ ਸੁਣੀ ਅੱਗੋਂ ਉੱਠ ਕੇ, ਉੱਠ ਕੇ ਲੜਨ ਨੂੰ ਆਏ, ਝੱਟ 'ਚ ਲੜਾਈ ਬਣ ਕੇ ਹੱਲ ਪਈ, ਹੱਲ ਪਈ। ਤੇਗ ਦੋਹਾਂ ਪਾਸਿਆਂ ਤੋਂ ਫੇਰ ਚੱਲ ਪਈ, ਤੇਗ ਦੋਹਾਂ ਪਾਸਿਆਂ ਤੋਂ ਫੇਰ ਚੱਲ ਪਈ।
ਹੋ ਭੇਟਾ ਨਜ਼ਰ ਬੰਦੇ ਨੂੰ ਕੀਤੀ ਬਈ, ਭੇਟਾ ਨਜ਼ਰ, ਨਜ਼ਰ ਬੰਦੇ ਨੂੰ ਕੀਤੀ ਟੀਹੇ ਵਾਲੇ ਰੰਗੜਾਂ ਨੇ। ਉਹਨਾਂ ਸੋਚ ਕੇ, ਸੋਚ ਕੇ ਵਿਚਾਰ ਬਣਾਈ, ਸ਼ਹਿਰ ਨੂੰ ਬਚਾਉਣਾ ਲਾਜ਼ਮੀ ਖਾ ਕੇ ਤਰਸ, ਤਰਸ ਬੰਦੇ ਨੇ ਛੱਡ ਤੇ ਡੇਰੇ, ਸ਼ਹਿਰੋਂ ਬਾਹਰ ਕਰਕੇ ਲਾਏ, ਲਾਏ। ਸ਼ਹਿਰ ਵਿੱਚ ਸੈਰ ਕਰਨੇ ਸਿੱਖ ਆਏ, ਸ਼ਹਿਰ ਵਿੱਚ ਸੈਰ ਕਰਨੇ ਸਿੱਖ ਆਏ।
ਹੋ ਵਿੱਚ ਚੌਂਕ ਦੇ ਉਹਨਾਂ ਨੇ ਤੱਕਿਆ ਬਈ, ਵਿੱਚ ਚੌਂਕ ਦੇ, ਚੌਂਕ ਦੇ ਉਹਨਾਂ ਨੇ ਤੱਕਿਆ, ਰੰਗੜਾਂ ਨੇ ਗਊ ਫੜ ਲਈ ਸਿੰਘਾਂ ਜਾ ਕੇ। ਜਾ ਕੇ ਉਹਨਾਂ ਨੂੰ ਡੱਕਿਆ ਰੰਗੜਾਂ ਨੇ, ਇੱਕ ਨਾ ਸੁਣੀ ਅੱਗੋਂ ਉੱਠ ਕੇ, ਉੱਠ ਕੇ ਲੜਨ ਨੂੰ ਆਏ, ਝੱਟ 'ਚ ਲੜਾਈ ਬਣ ਕੇ ਹੱਲ ਪਈ, ਹੱਲ ਪਈ। ਤੇਗ ਦੋਹਾਂ ਪਾਸਿਆਂ ਤੋਂ ਫੇਰ ਚੱਲ ਪਈ, ਤੇਗ ਦੋਹਾਂ ਪਾਸਿਆਂ ਤੋਂ ਫੇਰ ਚੱਲ ਪਈ।
ਹੋ ਸੀਗੇ ਸਿੰਘ ਗਿਣਤੀ ਦੇ ਥੋੜ੍ਹੇ ਜੀ, ਸਿੰਘ, ਸਿੰਘ ਗਿਣਤੀ ਦੇ ਥੋੜ੍ਹੇ, ਡਟ ਕੇ ਫਤਿਹ ਬੁਲਾਏ ਕੇ ਤੇਗ ਵਾਹੀ, ਵਾਹੀ ਸਿੰਘਾਂ ਨੇ ਐਸੀ, ਰੰਗੜਾਂ ਦਾ ਹਲ ਬੋਲ ਗਿਆ, ਸੱਦੇ ਆ ਗਏ, ਆ ਗਏ ਸਿੰਘਾਂ ਨੂੰ ਤੁਰਦੇ ਵਾਹਿਗੁਰੂ ਦਾ ਭਾਣਾ ਮੰਨ ਕੇ ਬੋਲੇ, ਬੋਲੇ।
ਵਾਹ ਜੀ ਵਾਹ।
ਸਿੰਘ ਪਿਤਾ ਦਸਵੇਂ ਦੇ ਨਹੀਂ ਹੀ ਡੋਲੇ, ਸਿੰਘ ਪਿਤਾ ਦਸਵੇਂ ਦੇ ਨਹੀਂ ਹੀ ਡੋਲੇ।
ਸਿੰਘ ਲੜ ਕੇ ਸ਼ਹੀਦੀ ਪਾ ਗਏ ਬਈ, ਸਿੰਘ ਲੜ ਕੇ, ਲੜ ਕੇ ਸ਼ਹੀਦੀ ਪਾ ਗਏ, ਗਊ ਛਡਵਾਉਣ ਬਦਲੇ ਕੋਈ ਚੱਲਿਆ, ਚੱਲਿਆ ਪ੍ਰੇਮੀ ਗੁਰ ਘਰ ਦਾ, ਬੰਦੇ ਨੂੰ ਖਬਰ ਕਰਤੀ ਗੁੱਸਾ ਖਾ ਕੇ, ਖਾ ਕੇ ਬਹਾਦਰ ਚੜ੍ਹਿਆ ਧੌਂਸੇ ਤੇ ਟਕੋਰਾ ਮਾਰ ਕੇ ਆਇਆ, ਆਇਆ ਬਈ ਟੀਹਾ ਸ਼ਹਿਰ ਵਿੱਚ ਪਲ ਦੇ ਜਾ ਢਾਇਆ, ਟੀਹਾ ਸ਼ਹਿਰ ਵਿੱਚ ਪਲ ਦੇ ਜਾ ਢਾਇਆ।
ਸਿੰਘ ਧੂਹ ਤਲਵਾਰਾਂ ਪੈ ਗਏ ਜੀ, ਸਿੰਘ ਧੂਹ ਤਲਵਾਰਾਂ ਪੈ ਗਏ, ਥਾਂ ਥਾਂ ਗਦਰ ਮਚਿਆ। ਕਈ ਰੰਗੜ ਰੰਗੜ ਮੈਦਾਨੋਂ ਭੱਜ ਗਏ, ਆਪਣੀ ਬਚਾ ਕੇ ਜ਼ਿੰਦਗੀ ਕਈ ਹੀ ਮਰ ਗਏ, ਮਰ ਗਏ ਮੁਗਲ ਵਿੱਚ ਜੰਗ ਦੇ। ਤੇਗਾਂ ਮੂਹਰੇ ਡਾਹ ਕੇ ਛਾਤੀਆਂ ਖੜਦੇ ਖੜਦੇ, ਚਾਈਂ ਚਾਈਂ ਵਿੱਚ ਜੰਗ ਦੇ ਜਿਹੜੇ ਲੜਦੇ, ਚਾਈਂ ਚਾਈਂ ਵਿੱਚ ਜੰਗ ਦੇ ਜਿਹੜੇ ਲੜਦੇ।
ਦੱਸੋ ਕੌਣ ਸਿਰਾਂ ਤੋਂ ਟਾਲੇ ਬਈ, ਦੱਸੋ ਕੌਣ, ਕੌਣ ਸਿਰਾਂ ਤੋਂ ਟਾਲੇ ਹੋਣੀਂ ਜਦੋਂ ਆਏ ਚੜ੍ਹ ਕੇ, ਜਿਹੜੇ ਸ਼ੇਰ ਦੇ, ਸ਼ੇਰ ਦੇ ਵਾਂਗ ਸੀ ਗੱਜਦੇ, ਪਲਾਂ 'ਚ ਵਿਛਾ ਕੇ ਧਰਤੇ। ਲੋਕੀ ਅੰਦਰ ਈ ਅੰਦਰ ਈ ਬੈਠ ਕੇ ਕੰਬਦੇ, ਸੂਰਮਿਆਂ ਦੀ ਗੱਲ ਕਰਕੇ ਕਹਿੰਦੇ, ਕਹਿੰਦੇ ਵੀ ਸਿੰਘਾਂ ਨਾਲ ਜਾਣ ਜਾਣ ਕੇ ਪੰਗੇ ਲੈਂਦੇ, ਸਿੰਘਾਂ ਨਾਲ ਜਾਣ ਜਾਣ ਕੇ ਪੰਗੇ ਲੈਂਦੇ।
ਓ ਗੱਲਾਂ ਕਰਦਾ ਜ਼ਮਾਨਾ ਸਾਰਾ ਜੀ, ਗੱਲਾਂ ਕਰਦਾ ਕਰਦਾ ਜ਼ਮਾਨਾ ਸਾਰਾ, ਸਿੰਘਾਂ ਦੀ ਇਹ ਸ਼ਾਨ ਵੱਖਰੀ ਜਿੱਥੇ ਖੜ੍ਹ ਜੇ।
ਜੀਓ। ਜਿੱਥੇ ਖੜ੍ਹ ਜੇ ਗੁਰੂ ਦਾ ਸਿੱਖ ਅੜ ਕੇ ਬਈ, ਜਿੱਥੇ ਖੜ੍ਹ ਜੇ, ਖੜ੍ਹ ਜੇ ਗੁਰੂ ਦਾ ਸਿੱਖ ਅੜ ਕੇ, ਭਾਜੜਾਂ ਦਿਲਾਂ ਨੂੰ ਪੈਂਦੀਆਂ, ਤਾਂਹੀਓਂ ਲਿਖਦਾ।
ਓ ਲਿਖਦਾ ਪਤੰਗਾ ਵਾਰਾਂ ਦੱਸ ਗੁਰਮੀਤ ਸਿਆਂ ਗਾ ਕੇ, ਗਾ ਕੇ। ਅੱਗੇ ਨੂੰ ਬੰਦਾ ਤੁਰ ਚੱਲਿਆ ਢੀਹ ਹਟਾ ਕੇ, ਢੀਹ ਹਟਾ ਕੇ, ਢੀਹ ਹਟਾ ਕੇ।